ਅਗਰ ਇਨਫੈਕਸ਼ਨ PID ਹੈ ਨਾ, ਫਿਰ ਇਹ ਪੈਲਵਿਸ ਦੇ ਅੰਦਰ ਇਨਫੈਕਸ਼ਨ ਹੋ ਜਾਂਦੀ ਹੈ, ਉਹ ਜਮ੍ਹਾਂ ਹੋ ਜਾਂਦੀ ਹੈ। ਜਿਸ ਤਰ੍ਹਾਂ ਕਿ ਮੰਨ ਲਓ ਆਪਣਾ ਸਿਰ ਦਰਦ, ਆਪਾਂ ਕੋਈ ਕੋਈ ਮੈਡੀਸਿਨ ਖਾ ਲਈ ਤਾਂ ਉਹ ਠੀਕ ਹੋ ਜਾਂਦਾ, ਪਰ ਸਿਰ ਕਿਉਂ ਦਰਦ ਹੋ ਰਿਹਾ ਹੈ? ਗੈਸ ਕਰਕੇ ਹੋ ਰਿਹਾ ਹੈ, ਐਸਿਡਿਟੀ ਬਣ ਰਹੀ ਹੈ, ਉਹਦਾ ਕਾਜ਼ ਕੀ ਹੈ? ਹਾਰਮੋਨ ਇੰਬੈਲੈਂਸ ਹੈ, ਉਹ ਨਹੀਂ ਕਲੀਅਰ ਹੋ ਪਾਉਂਦਾਗਾ, ਹੈ ਨਾ ਸਰ? ਤੇ ਹੁਣ ਸਿਮਿਲਰਲੀ ਕੀ ਹੋਏਗਾ ਕਿ ਬੱਚੀਆਂ ਜਾਂ ਲੇਡੀਜ਼ ਨੇ ਕੀ ਕਰਨਾ ਹੈ? ਦਵਾਈ ਲੈ ਲੈਣੀ ਹੈ ਬਾਹਰੋਂ। ਦਵਾਈ ਲਈ, ਥੋੜੇ ਟਾਈਮ ਲਈ ਇਨਫੈਕਸ਼ਨ ਠੀਕ ਹੋ ਗਈ, ਥੋੜੇ ਟਾਈਮ ਲਈ ਠੀਕ ਹੋਈ ਔਰ ਦੁਬਾਰਾ ਅੰਦਰ ਪੈਲਵਿਕ ਇਨਫਲੇਮੇਸ਼ਨ ਤਾਂ ਅੰਦਰ ਹੈਗੀ ਹੈ ਨਾ। ਫਿਰ ਜਦੋਂ ਪੀਰੀਅਡ ਆਉਂਦੇ ਹੈ ਤਾਂ ਉਹ ਫਿਰ ਉਦੋਂ ਜ਼ਿਆਦਾ ਉਹਨਾਂ ਨੂੰ ਪ੍ਰੋਬਲਮ ਕਰਦੀ ਹੈ, ਉਹ ਫਿਰ ਮੈਡੀਸਿਨ ਖਾ ਲੈਂਦੇ ਆ, ਰੁਕ ਜਾਂਦੀ ਹੈ। ਜਾਂ ਉਹ ਕੀ ਕਰਦੀ ਹੈ ਸਰ, ਵੀ ਵਾਸ਼। ਅਸੀਂ ਅੱਜ ਜਿਹੜਾ ਇਹ ਪੈਟਰਨ ਰੱਖਿਆ ਹੈ, ਅਸੀਂ ਇਹ ਤਾਂ ਹੀ ਦਿਖਾਣਾ ਹੈ ਕਿ ਅਸੀਂ ਵੀ ਵਾਸ਼ ਨਹੀਂ ਕਰਨਾ। ਵਾਸ਼ ਕਿਸ ਤਰੀਕੇ ਕਰਨਾ? ਅਸੀਂ ਬਾਹਰ ਦੀ ਕੋਈ ਟਿਊਬ ਨਹੀਂ ਲਾਣੀ ਹੈਗੀ, ਕੋਈ ਵੀ ਜਿਹੜੀ ਆਇੰਟਮੈਂਟ ਸਾਰੀਆਂ ਅਸੀਂ ਉਹਨਾਂ ਦਾ ਯੂਜ਼ ਨਹੀਂ
ਇਸ ਤਰੀਕੇ ਨਾਲ ਸਫੈਦ ਪਾਣੀ ਜਿਹੜਾ ਆਉਂਦਾ ਰਹਿੰਦਾ ਜੀ?
ਜੀ, ਆਉਂਦਾ ਰਹਿੰਦਾ ਹੈ। ਹੁਣ ਅਸੀਂ ਇਸ ਨੂੰ ਰਿਕਵਰ ਕਰਨ ਵਾਸਤੇ ਕੀ ਕਰਨਾ ਸਰ? ਇਹ ਅਸੀਂ ਕਾਟਨ ਦੀ ਇੱਕ ਬੱਤੀ ਬਣਾਣੀ ਹੈਗੀ ਹੈ, ਠੀਕ ਹੈ? ਜਿਹਨੂੰ ਇਹ ਇਨਫੈਕਸ਼ਨ ਹੈਗੀ ਹੈ ਕਿਸੇ ਵੀ ਤਰ੍ਹਾਂ ਦੀ, ਉਹਨੇ ਦੋ ਟਾਈਮ ਇਹ ਦੋਸ਼ ਨੂੰ ਭੁਜਾਉਣ ਵਾਸਤੇ, ਵਾਈਟ ਦੋਸ਼ ਨੂੰ ਭੁਜਾਉਣ ਵਾਸਤੇ ਇਹ ਵਾਈਟ ਬੱਤੀ ਬਣਾਉਣੀ ਆ ਸਰ।